ਜੰਮੂ ਤੱਕ ਦੀਆਂ ਬੱਸਾਂ ਦੋਸਤੋ ਇੱਥੇ ਰੁਕ ਕੇ ਜਾਂਦੀਆਂ ਨੇ ਕਿ ਇਹਨਾਂ ਦੀ ਇੰਨੀਆਂ ਜਲੇਬੀਆਂ ਫੇਮਸ ਹੋ ਚੁੱਕੀਆਂ ਨੇ ਜਿਹਦੇ
ਹਾਂਜੀ। ਇੱਥੋਂ ਦੂਰੋਂ ਦੂਰੋਂ ਗਾਹਕ ਚੱਲ ਕੇ ਆਉਂਦਾ, ਕੋਈ ਜੰਮੂ ਕਸ਼ਮੀਰ ਤੋਂ ਜੇ ਕੋਈ ਵੀ ਬੱਸ ਰੁਕ ਕੇ ਜਾਂਦੀ ਆ, ਕੋਈ ਦਿੱਲੀ ਵੱਲੋਂ ਕੋਈ ਜਾਣਾ ਉਹ ਵੀ ਰੁਕ ਕੇ ਜਾਂਦੀ ਹੈ ਜੀ। ਇਹ ਹੋ ਰਿਹਾ ਨਾ ਇਹ
ਸਤਿ ਸ਼੍ਰੀ ਅਕਾਲ ਦੋਸਤੋ, Punjabi Star Click ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਹੈ। ਅੱਜ ਤੁਹਾਨੂੰ ਲੈ ਕੇ ਆਏ ਹਾਂ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲੇ ਸ਼ਹਿਰ, ਜਿੱਥੋਂ ਦਾ ਇੱਕ ਚੌਂਕ ਜੋ ਕਿ ਜਲੇਬੀਆਂ ਵਾਲੇ ਚੌਂਕ ਦੇ ਨਾਂ ਨਾਲ ਹੁਣ ਮਸ਼ਹੂਰ ਹੈ ਜੀ।
ਆਪਣੇ ਚੈਨਲ ਦੀ ਮਸ਼ਹੂਰੀ ਕਰਦੇ ਹੈਗੇ ਹਨਾ, ਆਪਣੇ ਚੈਨਲ ਦੀ ਮਸ਼ਹੂਰੀ ਕਰਦੇ ਹੈਗੇ ਬੜੇ ਲੋਕ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਸਾਹਿਬ ਜੀ, ਵਧੀਆ ਜੀ।
ਇਹ ਆਪਣੇ ਵੀਰ ਜੀ ਜਿਹੜੇ ਕਿ ਬਟਾਲੇ ਦੇ ਸ਼ਹਿਰ ਦੇ ਸਿੰਬਲ ਚੌਂਕ, ਜਲੇਬੀਆਂ ਵਾਲੇ ਚੌਂਕ ਦੇ ਨਾਲ ਮਸ਼ਹੂਰ ਹੈ, ਅੱਜ ਤੁਹਾਨੂੰ ਉਹਨਾਂ ਨਾਲ ਮਿਲਾਉਣ ਜਾ ਰਹੇ ਹਾਂ। ਇਹ ਵੀਰ ਜੀ ਸਾਨੂੰ ਦੱਸਣਗੇ ਕਿ ਕ- ਕਿੰਨੇ ਸਮੇਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ?
ਇਹ ਸਰ ਸਾਨੂੰ ਘੱਟੋ ਘੱਟ ਪਚਵੰਜਾ ਸਾਲ ਹੋ ਚੁੱਕੇ ਨੇ।
ਪਚਵੰਜਾ ਸਾਲ ਹੋ ਚੁੱਕੇ ਨੇ ਇਹਨਾਂ ਨੂੰ ਇਹ ਕੰਮ ਕਰਦੇ ਆ, ਤੇ ਤੁਹਾਡੇ ਮਤਲਬ ਪੀੜ੍ਹੀ ਦਰ ਪੀੜ੍ਹੀ ਇਹ ਕੰਮ ਚੱਲਦਾ ਆ ਰਿਹਾ।
ਹਾਂਜੀ
ਪਹਿਲਾਂ ਪਾਪਾ ਕਰਦੇ ਸੀ, ਅੱਛਾ ਜੀ, ਉਸ ਤੋਂ ਬਾਅਦ ਹੁਣ ਤੁਹਾਡੀ ਡਿਊਟੀ ਲੱਗ ਗਈ ਹੈ।
ਹਾਂਜੀ ਹਾਂ, ਇਹ ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਆਪਣੇ ਕਿੰਨੀਆਂ ਕੁ ਫੇਮਸ ਨੇ ਜਲੇਬੀਆਂ ਜੀ?
ਸਾਡੀਆਂ ਜਲੇਬੀਆਂ ਸਰ ਕਾਫੀ ਫੇਮਸ ਨੇ।
ਅੱਛਾ ਜੀ,
ਸਾਨੂੰ ਇੱਥੇ ਜਿਹੜੀਆਂ ਹੈਗੀਆਂ ਸਪੈਸ਼ਲ ਬੱਸਾਂ ਰੋਕ ਕੇ ਜਾਂਦੀਆਂ ਨੇ, ਜਿਹੜੀਆਂ ਜੰਮੂ, ਹਾਂਜੀ ਹਾਂਜੀ, ਜਿਹੜੇ ਜੰਮੂ ਕਸ਼ਮੀਰ ਤੋਂ ਹੁੰਦੀਆਂ ਨੇ।
ਅੱਛਾ ਜੀ, ਬੱਸਾਂ ਤੱਕ ਵੀ ਰੁੱਕ ਕੇ ਜਾਂਦੀਆਂ ਨੇ। ਜੰਮੂ ਤੱਕ ਦੀਆਂ ਬੱਸਾਂ ਦੋਸਤੋ ਇੱਥੇ ਰੁੱਕ ਕੇ ਜਾਂਦੀਆਂ ਨੇ ਕਿ ਇਹਨਾਂ ਦੀ ਇੰਨੀਆਂ ਜਲੇਬੀਆਂ ਫੇਮਸ ਹੋ ਚੁੱਕੀਆਂ ਨੇ, ਜਿਹਦੇ ਕਰਕੇ ਇੱਕ ਵਾਰ ਤੁਹਾਨੂੰ ਦਿਖਾਉਂਦੇ ਆ ਵੀਰ ਬਣਾਉਣ ਦਾ ਤਰੀਕਾ ਵੀ ਇਹਨਾਂ ਦਾ ਦਿਖਾਉਂਦੇ ਆ।
ਹਾਂਜੀ ਹਾਂਜੀ।
ਆ ਵੀਰ ਬਣਾ ਰਹੇ ਨੇ। ਤੇ ਅਸੀਂ ਵੀਰ ਨਾਲ ਗੱਲਬਾਤ ਕਰਦੇ ਆ ਕਿ ਇਹਨੂੰ ਬਣਾਉਣ ਦੇ ਲਈ ਤੁਸੀਂ ਕਿਹੜੀ ਕਿਹੜੀ ਚੀਜ਼ ਯੂਜ਼ ਕਰਦੇ ਹੋ ਤੇ ਕਿਸ ਤਰ੍ਹਾਂ ਇਹਦਾ ਮਤਲਬ ਕਿ ਤੁਹਾਨੂੰ ਸਵੇਰ ਤੋਂ ਲੈ ਕੇ ਮੈਨੂੰ ਲੱਗਦਾ ਸ਼ਾਮ ਤੱਕ ਤੁਸੀਂ ਇਹੋ ਕੰਮ ਹੀ ਕਰਦੇ ਰਹਿੰਦੇ ਹੋਣੇ ਹੋ।
ਸਵੇਰ ਤੋਂ ਲੈ ਕੇ ਰਾਤ ਤੱਕ ਸਰ ਇਹੋ ਕੰਮ ਕਰੀਦਾ ਜੀ।
ਅੱਛਾ, ਰਾਤ ਤੱਕ ਵੀ ਚੱਲਦਾ? ਰਾਤ ਕਿੰਨੇ ਵਜੇ ਤੱਕ ਖੁੱਲ੍ਹਾ ਰਹਿੰਦੇ ਆ?
ਹਾਂਜੀ, ਰਾਤ ਘੱਟੋ ਘੱਟ ਗਿਆਰਾਂ ਬਾਰਾਂ ਤੱਕ ਸਾਡਾ ਕੰਮ ਚੱਲਦਾ ਜੀ।
ਰਾਤ ਦੇ ਬਾਰਾਂ ਵਜੇ ਤੱਕ ਵੀਰ ਕੋਲ ਕੰਮ ਚੱਲਦਾ ਰਹਿੰਦਾ ਹੈ ਜੀ।
ਹਾਂਜੀ
ਤੁਸੀਂ ਜਦੋਂ ਵੀ ਆਓ, ਮੈਂ ਕਹਿੰਦਾ ਇੱਕ ਵਾਰੀ ਵੀਰ ਦੀ ਜਲੇਬੀਆਂ ਜ਼ਰੂਰ ਖਾ ਕੇ ਜਾਣੇ ਤੁਸੀਂ।
ਹਾਂਜੀ ਹਾਂਜੀ। ਇਹਦੇ ਵਿੱਚ ਕੋਈ ਅਸੀਂ ਕੋਈ ਕੈਮੀਕਲ ਨਹੀਂ ਪਾਈਦਾ, ਜਿੱਦਾਂ ਸਰਾਂ ਪੁਰਾਣੇ ਸਮੇਂ ਤੋਂ ਜਲੇਬੀ ਚੱਲਦੀ ਆ ਰਹੀ ਆ, ਜਿਹੜੀ ਜਿਹੜੀ ਪੁਰਾਣੀ ਜਾਗ ਸੀਗੀ ਉਹੀ ਉਹੀ ਲਾਉਂਦੇ ਆ ਰਹੇ ਹੁਣ ਤੱਕ।
ਅੱਛਾ ਜੀ, ਠੀਕ ਆ। ਤੇ ਭਾਜੀ ਇਹ ਤੁਹਾਡੀਆਂ ਜਲੇਬੀਆਂ ਜ਼ਿਆਦੀਆਂ ਕਿਉਂ ਵਿਕਦੀਆਂ, ਮੈਨੂੰ ਇਹ ਨਹੀਂ ਸਮਝ ਲੱਗੀ ਹੈਗੀ। ਬਟਾਲੇ ਸ਼ਹਿਰ 'ਚ ਤਾਂ ਹੋਰ ਵੀ ਬੜੇ ਬੰਦੇ ਜਲੇਬੀਆਂ ਕੱਢਦੇ ਨੇ, ਤੁਹਾਡੀਆਂ ਕਿਉਂ ਇੰਨੀਆਂ ਫੇਮਸ ਨੇ?
ਇਹ ਸਾਰਾ ਹੀ ਸਾਰਾ ਕੁਝ ਵਧੀਆ ਮਟੀਰੀਅਲ ਵਰਤੀਦਾ ਆ, ਵਧੀਆ ਜੋ ਵੀ ਰਿਫਾਈਂਡ ਘਿਓ ਸਿਰਫ ਨਵਾਂ ਸਾਰਾ ਯੂਜ਼ ਕਰੀਦਾ ਆ।
ਅੱਛਾ ਜੀ, ਅੱਛਾ ਅੱਛਾ। ਨਹੀਂ ਕੋਈ ਬਣਾਉਣ 'ਚ ਵੀ ਤਾਂ ਤੁਹਾਡੀ ਖਾਸੀਅਤ ਹੋਏਗੀ ਨਾ ਜਿਹਦੇ ਕਰਕੇ ਇੰਨਾ ਫੇਮਸ ਹੈ।
ਤੇ ਅਸੀਂ ਇੱਕ ਹਾਂਜੀ, ਇਹ ਬਿਲਕੁਲ ਅਸੀਂ ਜੀ ਬਿਲਕੁਲ ਬਰੀਕ ਬਣਾਈ ਦੀ ਹੈ, ਛੋਟਾ ਛੋਟਾ ਪੀਸ ਬਣਾਈਦਾ ਆ, ਇੱਥੋਂ ਤੱਕ ਕਿ ਸ਼ੂਗਰ ਵਾਲੇ ਮਰੀਜ਼ ਵੀ ਟੱਚ ਕਰਨ ਤੋਂ ਬਿਨਾਂ ਨਹੀਂ ਰਹਿ ਸਕਦੇ।
ਅੱਛਾ ਜੀ, ਅੱਛਾ, ਸ਼ੂਗਰ ਵਾਲੇ ਮਰੀਜ਼ ਤੱਕ ਵੀ ਦੋਸਤੋ ਜਿਹੜੇ ਖਾਣਾ ਬੰਦ ਕਰ ਚੁੱਕੇ ਨੇ, ਬਟ ਫਿਰ ਵੀ ਇਹਨਾਂ ਦੀ ਜਲੇਬੀ ਉਹ ਥੋੜੀ ਬਹੁਤੀ ਵੀ ਭਾਵੇਂ ਖਾਣ, ਖਾਂਦੇ ਜ਼ਰੂਰ ਨੇ।
ਹਾਂਜੀ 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 ਹਾਂਜੀ, ਬਿਲਕੁਲ ਕ੍ਰਿਸਪੀ ਬਣਾਈ ਦੀ ਆ।
ਕਹਿੰਦੇ ਮਤਲਬ ਹੈ ਕਿ ਭਾਜੀ ਕਹਿੰਦੇ ਬੜੀ ਅਸੀਂ ਕਰੰਚੀ ਟਾਈਪ ਬਣਾਉਂਦੇ ਆ, ਇੱਕ ਪੀਸ ਛੋਟੇ ਹੁੰਦੇ ਨੇ, ਇੱਕ ਸਾਡੀ ਇੰਨੀ ਕੁ ਜਲੇਬੀ ਫੇਮਸ ਹੋ ਚੁੱਕੀ ਕਿ ਇਹਦਾ ਨਾਂ ਜਲੇਬੀਆਂ ਵਾਲਾ ਚੌਂਕ ਇਹਨਾਂ ਨੇ ਪਵਾ ਛੱਡਿਆ।
ਹਾਂਜੀ।
ਇਸ ਲਈ ਜਦੋਂ ਵੀ ਤੁਸੀਂ ਮਿਲਣਾ ਹੋਵੇ ਆ ਵੀਰ ਦੇ ਨਾਲ ਮਿਲੋ, ਬਾਕੀ ਤੁਹਾਨੂੰ ਵੀਰ ਜੀ ਜਾਣਕਾਰੀ ਦੇਣਗੇ, ਆਪਣਾ ਐਡਰੈਸ ਬੋਲ ਦੇਣ। ਹਾਂਜੀ ਵੀਰ ਜੀ ਦੱਸਿਓ।
ਸਰ ਇਹ ਹੁਣ ਤੇ ਸਿੰਬਲ ਚੌਂਕ ਘੱਟ ਵੱਜਦਾ ਹੈ ਜੀ, ਹੁਣ ਜਲੇਬੀਆਂ ਵਾਲਾ ਚੌਂਕ ਹੀ ਵੱਜਦਾ ਸਾਡਾ। ਇਹ ਇਹ ਸਾਡਾ ਸੱਠ ਸਾਲ ਤੋਂ ਪੁਰਾਣਾ ਕੰਮ ਚੱਲਦਾ ਰਿਹਾ ਪੀੜ੍ਹੀ ਦਰ ਪੀੜ੍ਹੀ, ਤੇ ਸਾਡਾ ਇਹ ਸਿੰਬਲ ਚੌਂਕ ਤੋਂ ਤੇ ਜਲੇਬੀਆਂ ਕਰਕੇ ਜਿਹੜਾ ਹੈਗਾ ਜਲੇਬੀ ਚੌਂਕ ਪੈ ਗਿਆ, ਤੇ ਇਹ ਤੁਹਾਡੇ ਪਿਆਰ ਸਦਕਾ ਹੀ ਇਹ ਕੰਮ ਹੈ। ਇੱਥੋਂ ਦੂਰੋਂ ਦੂਰੋਂ ਗਾਹਕ ਚੱਲ ਕੇ ਆਉਂਦਾ, ਕੋਈ ਜੰਮੂ ਕਸ਼ਮੀਰ ਤੋਂ ਜੇ ਕੋਈ ਵੀ ਬੱਸ ਰੁਕ ਕੇ ਜਾਂਦੀ ਆ, ਕੋਈ ਦਿੱਲੀ ਵੱਲੋਂ ਕੋਈ ਜਾਣਾ ਉਹ ਵੀ ਰੁਕ ਕੇ ਜਾਂਦੀ ਹੈ ਜੀ।